ਨਕੋਦਰ ਵਿਖੇ ਕਰਵਾ ਚੌਥ ਦੇ ਤਿਉਹਾਰ ਨੂੰ ਲੈ ਕੇ ਰੌਣਕਾਂ ਦੇਖਣ ਨੂੰ ਮਿਲੀਆਂ। ਤੁਹਾਨੂੰ ਦੱਸ ਦਈਏ ਕਿ ਕੱਲ੍ਹ ਨੂੰ ਕਰਵਾ ਚੌਥ ਦਾ ਤਿਉਹਾਰ ਬਹੁਤ ਹੀ ਧੂਮ-ਧਾਮ ਦੇ ਨਾਲ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ ਅਤੇ ਇਹ ਤਿਉਹਾਰ ਖਾਸ ਕਰਕੇ ਸੁਹਾਗਣਾਂ ਵਾਸਤੇ ਮਨਾਇਆ ਜਾਂਦਾ ਹੈ ਅਤੇ ਇਸ ਦੇ ਲਈ ਸੁਹਾਗਣਾਂ ਦਾ ਕਹਿਣਾ ਹੈ ਕਿ ਇਹ ਤਿਉਹਾਰ ਅਸੀਂ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ ਮਨਾਉਂਦੀਆਂ ਹਾਂ ਅਤੇ ਵਰਤ ਵੀ ਰੱਖਦੀਆਂ ਹਾਂ। ਸਾਰਾ ਦਿਨ ਭੁੱਖੇ ਰਹਿ ਕੇ ਅਸੀਂ ਕਾਮਨਾ ਕਰਦੀਆਂ ਹਾਂ ਕਿ ਸਾਡਾ ਪਤੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ ਅਤੇ ਲੰਮੀ ਉਮਰ ਪ੍ਰਾਪਤ ਕਰੇ ਅਤੇ ਇਸੇ ਨੂੰ ਲੈ ਕੇ ਹੀ ਨਕੋਦਰ ਦੇ ਵਿੱਚ ਸੁਹਾਗਣਾਂ ਵੱਲੋਂ ਜਾਂ ਅਣਵਿਆਹੀਆਂ ਕੁੜੀਆਂ ਵੱਲੋਂ ਮਹਿੰਦੀ ਲਗਵਾਈ ਜਾ ਰਹੀ ਹੈ ਅਤੇ ਇਸੇ ਨੂੰ ਲੈ ਕੇ ਹੀ ਨਕੋਦਰ ਦੇ ਬਾਜ਼ਾਰਾਂ ਦੇ ਵਿੱਚ ਰੌਣਕਾਂ ਵੀ ਦੇਖਣ ਨੂੰ ਮਿਲ ਰਹੀਆਂ ਹਨ। ਚਾਹੇ ਮਨਿਆਰੀ ਦੀ ਗੱਲ ਕਰ ਲਈਏ, ਚਾਹੇ ਅਸੀਂ ਹਲਵਾਈਆਂ ਦੀਆਂ ਦੁਕਾਨਾਂ ਦੀ ਗੱਲ ਕਰ ਲਈਏ ਅਤੇ ਮਠਿਆਈ ਵੀ ਲੋਕ ਖੁਸ਼ੀ-ਖੁਸ਼ੀ ਲਿਜਾ ਰਹੇ ਹਨ ਅਤੇ ਇਸ ਦੇ ਸਬੰਧ ਵਿੱਚ ਖਾਸ ਕਰਕੇ ਸੁਹਾਗਣਾਂ ਨੇ ਗੱਲ ਕਰਦੇ ਹੋਏ ਜਾਣਕਾਰੀ ਵੀ ਦਿੰਦੇ ਹੋਏ ਦੱਸਿਆ ਕਿ ਇਹ ਜੋ ਵਰਤ ਹੈ, ਅਸੀਂ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ ਰੱਖਦੀਆਂ ਹਾਂ।
ਕੀ ਨਾਮ ਜੀ?
ਰੀਨਾ।
ਰੀਨਾ, ਅੱਜ ਕਰਵਾ ਚੌਥ ਦੇ ਵਰਤ ਨੂੰ ਲੈ ਕੇ ਜਿਹੜਾ ਕਿ ਮਹਿੰਦੀ ਲਗਾਈ ਜਾ ਰਹੀ, ਕੀ ਕਹਿਣਾ ਚਾਹੋਗੇ?
ਸਾਲ ਬਾਅਦ ਦਿਨ ਆਉਂਦਾ, ਐਕਸਾਈਟਮੈਂਟ ਹੁੰਦੀ ਆ, ਰੈਡੀ ਹੋਈਦਾ ਆ। ਫਿਰ ਪਲੱਸ ਪੂਰੇ ਸਾਲ 'ਚ ਜਿਹੜੀ ਚੀਜ਼ ਨਹੀਂ ਪਾਈ ਹੁੰਦੀ, ਫਿਰ ਹੁੰਦਾ ਕਿ ਮਤਲਬ ਮੇਨ ਇਹੀ ਹੈ ਕਿ ਹਸਬੈਂਡ ਦਾ ਖਰਚਾ ਕਰਾਈਦਾ ਹੁੰਦਾ ਬਸ ਇੱਕ ਦਿਨ ਹੈਗਾ ਆ, ਇਸ ਦਿਨ ਸਾਨੂੰ ਮਨਾ ਵੀ ਨਹੀਂ ਕਰਦੇ।
ਇਹ ਜਿਹੜਾ ਕਰਵਾ ਚੌਥ ਦਾ ਵਰਤ ਰੱਖਿਆ ਜਾਂਦਾ, ਕਿਉਂ ਰੱਖਿਆ ਜਾਂਦਾ?
ਇਹ ਆਪਣੇ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ, ਉਹਨਾਂ ਦੀਆਂ ਖੁਸ਼ੀਆਂ ਲਈ, ਤੇ ਅਸੀਂ ਇੱਕ ਦਿਨ ਭੁੱਖੇ ਰਹਿ ਕੇ ਜੇ ਉਹਨਾਂ ਦੀ ਉਮਰ ਵਧਾ ਸਕਦੇ ਹਾਂ ਤੇ ਇਹਦੇ ਵਿੱਚ ਕੋਈ ਬੁਰੀ ਗੱਲ ਨਹੀਂ ਹੈ।
ਕਿੰਨਵਾਂ ਵਰਤ ਆ ਤੁਹਾਡਾ?
ਮੇਰਾ ਹੈਗਾ 13ਵਾਂ ਵਰਤ।
ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਸੇਜ ਬਸ ਇਹੀ ਕਿ ਹਰ ਕਰਵਾ ਚੌਥ, ਜਿਸ ਹਿਸਾਬ ਦੇ ਹਾਲਾਤ ਆਪਣੇ ਪੰਜਾਬ ਦੇ ਚੱਲਦੇ ਪਏ, ਬਸ ਇਹੀ ਹੈ ਕਿ ਸੁੱਖੀ ਸਾਂਦੀ ਸਾਰਿਆਂ ਦਾ ਵਰਤ ਕੰਪਲੀਟ ਹੋਵੇ।
ਓਕੇ।